ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੁਹਾਡਾ ਬਹੁਤ ਸਾਰਾ ਸਵਾਗਤ ਸਾਡੇ ਚੈਨਲ YouTube ਪਾਲ ਗਿੱਲ ਵਲੌਗਸ ਉੱਪਰ। ਬਾਹਰ ਲਾਉਣ ਡੇ ਆ ਮੰਮੀ ਬੂਟੇ, ਤੁਹਾਨੂੰ ਮੈਂ ਵਿਖਾਉਂਦੀ ਆ ਕਿਵੇਂ ਦੇ। ਮਤਲਬ ਪਾਪਾ ਲੈ ਕੇ ਆਏ ਸੀਗੇ ਜਿਹੜੇ ਗੇਂਦੇ ਦੇ ਫੁੱਲ ਕਹਿੰਦੇ ਆ ਜਿਹਨੂੰ ਕਿ, ਤੇ ਉਹ ਵਾਲੇ ਲੈ ਕੇ ਆਏ ਸੀ ਤੇ ਕੱਲ੍ਹ ਦੇ ਲਿਆਏ ਆ ਤੇ ਕਹਿੰਦੇ ਸੁੱਕ ਨਾ ਜਾਂ ਲਾ ਦਿਓ, ਤੇ ਅਸੀਂ ਆਖਿਆ ਸਵੇਰੇ ਸਵੇਰੇ ਲਾਉਣੇ ਚਾਹੀਦੇ ਆ, ਕਹਿੰਦੇ ਵਧੀਆ ਹੁੰਦੇ ਆ, ਤੁਰ ਪੈਂਦੇ ਆ, ਤੇ ਉਹ ਲਾਉਣ ਡੇ ਆ। ਤੇ ਇੱਧਰ Asees ਮੈਡਮ ਮੇਰਾ ਬੈਠਾ ਟੀਵੀ ਵੇਖੀ ਜਾਂਦੇ ਆ ਤੇ ਵੇਖੋ ਖਿਡੌਣਿਆਂ ਦਾ ਖਿਲਾਰਾ ਪਾਇਆ ਆ। ਤੇ ਇਹ ਅੱਜ ਮੈਡਮ ਜੀ ਸਵੇਰੇ ਟਾਈਮ ਨਾਲ ਹੀ ਉੱਠ ਗਏ ਸੀਗੇ। ਇਹ 5:30 ਵਜੇ ਦੇ ਉੱਠੇ ਮੈਡਮ, 8:30 ਹੋ ਗਏ ਆ। ਹਾਂਜੀ ਸੋਹਣਿਓ, ਪਾਪਾ ਕਿੱਥੇ ਨੇ? ਕਹੋ ਪਾਪਾ ਅੱਜ ਮੇਰੇ ਪਾਪਾ ਵੀ ਜਿੰਮ ਗਏ ਆ। ਪਾਪਾ ਕਿੰਨੇ ਦਿਨਾਂ ਦਾ ਕਹਿਣ ਡੇ ਸੀ ਜਿੰਮ ਜਾਣਾ ਆ। ਪਾਲ ਕਾਫੀ ਦਿਨਾਂ ਦਾ ਕਹਿਣ ਡੇ ਸੀ ਕਿ ਮੈਂ ਜਿੰਮ ਜਾਣਾ, ਤੇ ਬਸ ਕਦੀ ਪਾਪਾ ਨੇ ਕਿਤੇ ਜਾਣਾ ਹੁੰਦਾ, ਕਦੀ ਇਹਨਾਂ ਦਾ, ਫਿਰ ਕਦੀ ਅਸੀਂ ਕਿਤੇ ਜਾਣਾ ਸੀ, ਤੇ ਉਹ ਅੱਜ ਫਿਰ ਫ੍ਰੀ ਸੀਗੇ ਤੇ ਅੱਜ ਫਿਰ ਚਲੇ ਗਏ। ਤੇ ਹੁਣ ਮੈਂ ਲੱਗੀ ਆ ਬਣਾਉਣ ਬ੍ਰੇਕਫਾਸਟ, ਤੇ ਹੁਣ ਵੇਖਦੀ ਆ ਬ੍ਰੇਕਫਾਸਟ 'ਚ ਕੀ ਬਣਾਉਣੀ ਆ, ਕਿਉਂਕਿ ਹੁਣ ਸਾਰੇ ਕਾਫੀ ਟਾਈਮ ਦੇ ਉੱਠੇ ਆ ਤੇ ਭੁੱਖ ਲੱਗੀ ਆ ਸਾਰਿਆਂ ਨੂੰ ਹੀ, ਤੇ ਇਸ ਕਰਕੇ ਬਣਾਉਣ ਲੱਗੀ ਆ ਸਾਰਿਆਂ ਵਾਸਤੇ ਬ੍ਰੇਕਫਾਸਟ। ਤੇ ਦੇਖਦੀ ਆ ਪਹਿਲਾਂ ਜਾਂ Asees ਨੂੰ ਨਵਾਉਂਦੀ ਆ, ਫਿਰ ਬਣਾਉਂਦੀ ਆ ਬ੍ਰੇਕਫਾਸਟ, ਕਿਉਂਕਿ ਅਜੇ ਇਹਦੇ ਪਾਪਾ ਆਏ ਨਹੀਂ, ਉਹਨਾਂ ਨੂੰ ਟਾਈਮ ਲੱਗ ਜਾਣਾ ਅਜੇ 10 ਕੁ ਮਿੰਟ, ਤੇ ਉਨੀ ਦੇਰ ਪਹਿਲਾਂ Asees ਨੂੰ ਨਵਾ ਲਾਂ ਤੇ ਫਿਰ ਬਣਾਉਂਦੀ ਆ ਬ੍ਰੇਕਫਾਸਟ। ਹਾਂਜੀ, ਤੇ ਫਿਰ ਤੁਹਾਨੂੰ ਫਿਰ ਮਿਲਦੇ ਆ ਬ੍ਰੇਕਫਾਸਟ ਬਣਾ ਕੇ। Okay, bye. ਤੇ ਸਾਡੀ ਮੰਮੀ ਇੱਧਰ ਬੂਟੇ ਲਾਉਣ ਡੇ ਸਵੇਰੇ ਸਵੇਰੇ। ਹਾਂਜੀ ਮੈਡਮ ਜੀ, ਇਹ ਕਿੱਥੋਂ ਆਇਆ ਹੈਗਾ?
ਇਹ ਮੈਂ ਕਿਹਾ ਹੁਣ ਸਿਆਲ ਵਾਲੇ ਲਾ ਦਈਏ, ਹੁਣ ਸਿਆਲ 'ਚ ਫੁੱਲ ਖਿੜਨਗੇ ਨਾ, ਤਾਂ ਕਰਕੇ ਮੈਂ ਸਿਆਲ ਵਾਲੇ ਲਾਤੇ ਆ।
ਹਾਂ, ਤੇ ਅੱਗੇ ਭਰਿਆ ਪਿਆ ਸੀ। ਆਹ ਠੀਕ ਹੈ।
ਉਹਦੇ ਵਿੱਚ ਉਹਨੇ ਸੁੱਕ ਜਾਣਾ ਵਾ। ਉਹ ਹੁਣ ਸਰਦੀਆਂ 'ਚ ਇੱਕ ਮਹੀਨਾ ਉਹਨੇ ਖਿੜਨਾ, ਬਾਅਦ 'ਚ ਉਹਨੇ ਸੁੱਕ ਜਾਣਾ ਵਾ। ਫਿਰ ਉਹ ਹਾਂ, ਉਹ ਇੱਕ ਇਹਦੇ ਚ ਲਾਤਾ ਓਏ, ਆਹ ਖਾਲੀ ਸੀ, ਇੱਕ ਇਹ ਚ ਲਾਤਾ।
ਇੱਕ ਉਹ ਬਾਲਟੀ 'ਚ ਵੀ ਆਪਣੀ ਵਿਹਲੀ ਪਈ ਆ, ਇੱਕ ਉਹਦੇ 'ਚ ਲਾ ਲਈ ਆ ਮੈਂ। ਇੱਕ ਬਾਲਟੀ ਤੇ ਇੱਕ ਉਹ 'ਚ ਵੀ ਲਾਤਾ ਜੇ। ਹਾਂ, ਆਹ ਵੀ ਬੂਟਾ ਸੜ ਗਿਆ ਸੀ।
ਇੱਕ ਉਹਦੇ ਵਿੱਚ ਲਾਤਾ ਹੋਵੇ। ਹਾਂ।
ਆਹ ਵੀ ਵਧੀਆ ਕੀਤਾ। ਇਹ ਅਸੀਂ ਲਾਏ ਗੁੱਟੇ ਦੇ ਫੁੱਲ, ਜਿਹੜੇ ਵੱਡੇ ਵੱਡੇ ਨਹੀਂ ਨਿਕਲਦੇ ਹੁੰਦੇ, ਮੋਟੇ ਮੋਟੇ, ਜਿਹੜੇ ਗੁੰਦੇ ਕੀ ਗੁੱਟੇ ਦੇ ਫੁੱਲ ਕਹਿੰਦੇ ਇਹਨਾਂ ਨੂੰ, ਤੇ ਗੇਂਦੇ ਦੇ, ਗੇਂਦੇ ਦੇ ਵੀ ਕਹਿ ਦਿੰਦੇ, ਮੋਟੇ ਮੋਟੇ ਨਿਕਲਦੇ ਫੁੱਲ, ਉਹ ਲਾਏ।
ਹਾਂ, ਜਿਹੜੇ ਬੂਟੇ ਗਮਲਿਆਂ ਦੇ ਵਿੱਚ ਜਿਹੜੇ ਬੂਟੇ ਸੁੱਕ ਗਏ ਆ ਨਾ। ਹਾਂ, ਗੁੱਟੇ ਦੇ, ਗੇਂਦੇ ਦੇ ਕਹਿ ਲਓ, ਗੁੱਟੇ ਦੇ ਕਹਿ ਲਓ, ਕੁਛ ਕਹਿ ਲਓ।
ਉਹ ਸਿਆਲ 'ਚ ਬੜੇ ਸੋਹਣੇ ਲੱਗਦੇ ਆ।
ਉਹ ਲਾਏ।
ਅਸੀਂ ਆਖਿਆ ਸਵੇਰੇ ਸਵੇਰੇ ਲਾਉਣੇ ਚਾਹੀਦੇ ਆ, ਫਿਰ ਵਧੀਆ ਤੁਰਦੇ ਆ, ਤੁਰ ਪੈਂਦੇ ਆ। ਤੇ ਅਜੇ ਸਾਡੇ ਕੋਲ ਹੋਰ ਵੀ ਪਏ ਆ ਬੂਟੇ, ਪਾਪਾ ਲੈ ਕੇ ਆਏ ਸੀ ਕੱਲ੍ਹ।
ਇਹਨੂੰ ਰਹਿਣ ਦਈਏ, ਇਹਨੂੰ ਰਹਿਣ ਦਈਏ ਕਿ ਇਹਦੇ ਚ ਵੀ ਲਾ ਦਈਏ?
ਆਹ ਵੇਖੋ,
ਹੈਂ?
ਆਹ ਵੇਖੋ ਕਿੰਨੇ ਪਏ, ਕਿੰਨੇ ਪਏ ਵੈਸੇ ਆਪਾਂ ਕੋਲ, ਤੇ ਹੋਰ ਲਾ ਦੇਣੇ ਚਾਹੀਦੇ ਆ।
ਇੱਥੇ ਕੋਠੇ ਤੇ ਵੀ ਗਮਲਾ ਹੈਗਾ ਵਾ।
ਹਾਂਜੀ,
ਤੇ ਉਹ ਇੱਕ ਉਹਦੇ ਵਿੱਚ ਲਾ ਦਈਏ ਕਿ ਰਹਿਣ ਦਈਏ?
ਲਾ ਦਿਓ ਨਾਲ ਵੀ, ਇਹਨਾਂ ਨੇ ਤੁਰ ਹੀ ਪੈਣਾ ਆ ਜਿਹੜੇ ਵੀ ਬੂਟੇ ਨਾਲ ਲੱਗਾ ਹੋਇਆ ਨਾ।
ਹਾਂ, ਇਹਨਾਂ ਨੇ ਇਕੱਠੇ ਹੋ ਜਾਣਾ, ਵੱਡੇ ਹੋ ਜਾਣਾ, ਇਹਨਾਂ ਤੁਰ ਪੈਣਾ ਵਾ।
ਹਾਂਜੀ,
ਕਿਉਂ ਆਹ ਜਿਹੜੇ ਸਦਾਬਹਾਰ ਵਾਲੇ ਆ, ਇਹਨਾਂ ਨੇ ਹੋਰ ਮਹੀਨੇ ਨੂੰ ਹੋ ਜਾਣਾ ਵਾ ਨਾ, ਇਹਨਾਂ ਨੂੰ ਨਹੀਂ ਲੱਗਣੇ ਵੀ ਫਿਰ ਸਿਆਲ ਵਾਲੇ।
ਇਹ ਗਰਮੀਆਂ 'ਚ ਇਦਾਂ ਦੇ ਹੁੰਦੇ ਜਿਵੇਂ ਗੇਂਦੇ ਦੇ ਫੁੱਲ ਹੋ ਜਾਂਦੇ ਆ ਸਿਆਲ 'ਚ।
ਆਹੋ, ਸਿਆਲ ਵਾਲੇ ਹੋ ਜਾਣੇ ਆ।
ਇਹਦੇ ਲਾਗੇ ਲਾ ਦਿਓ, ਹਵਾ ਨਹੀਂ ਨਾ ਤੁਰਨ ਡਿਆ ਬੂਟਾ।
ਹਾਂ।
ਬ੍ਰੇਕਫਾਸਟ ਬਣਦਾ ਪਿਆ ਆ। ਇੱਧਰ ਮੈਂ ਬਣਾਉਣ ਡਈ ਆ ਚਿੱਲੇ, ਸੰਦਾ ਚਿੱਲਾ ਬਣਾਇਆ ਆ। ਇੱਧਰ ਵੀ ਬਣ ਰਿਹਾ ਹੈ। ਹਾਂਜੀ, ਤੇ ਅਸੀਂ ਸਾਡੇ ਨੇ ਬ੍ਰੇਕਫਾਸਟ ਕਰ ਲਿਆ ਆ ਤੇ ਅਸੀਸ ਹੁਣ ਖੇਡਣ ਲੱਗਾ ਬਸ। ਉੱਧਰ ਦੇਖੋ। ਹਾਂਜੀ, ਆ ਜਾਓ, ਖਾ ਲਓ ਚਿੱਲੇ ਸਾਰੇ ਜਾਣੇ। ਇੱਧਰ ਸਾਡਾ ਇੱਕ ਚਿੱਲਾ ਟੁੱਟ ਗਿਆ ਸੀ, ਉਹ ਫਿਰ ਅਸੀਂ ਤਾਂ ਅਲੱਗ ਕੱਢ ਕੇ ਰੱਖਤਾ ਆ ਤੇ ਹੁਣ ਇਹ ਬਣਦਾ ਪਿਆ ਆ।
ਹਾਂਜੀ, ਗੁੱਡ ਮਾਰਨਿੰਗ ਜੀ। ਆਪਾਂ ਆ ਗਏ ਜੀ ਜਿਮ ਲਾ ਕੇ ਵਾਪਸ ਘਰੇ ਤੇ ਬਹੁਤ ਵਧੀਆ ਰਿਹਾ ਪਹਿਲਾ ਦਿਨ। ਘੈਂਟ ਘੈਂਟ ਹੀ ਪੁਰਾਣੇ ਯਾਰ ਦੋਸਤ ਮਿਲੇ ਜਿਮ 'ਚ, ਬਹੁਤ ਵਧੀਆ ਲੱਗਾ। ਆਹਾ ਹਾ, ਸਮੈਲਾਂ ਤੇ ਬਹੁਤ ਡਿਫਰੈਂਟ ਡਿਫਰੈਂਟ ਆ ਰਹੀਆਂ ਹੈ। ਕਿਆ ਬਣਾਇਆ ਹੈ?
ਚਿੱਲੇ ਬਣ ਰਹੇ ਹੈ।
ਚੀਲਾ ਬਣ ਰਿਹਾ ਹੈ।
ਤੁਹਾਡਾ ਲੱਗ ਗਿਆ ਟਾਈਮ ਖਾਣ ਦਾ? ਆ ਗਏ?
ਲੱਗ ਗਿਆ ਜੀ। ਯਾਰ ਦੋਸਤ ਆਇਆ ਮੇਰਾ ਵਾਹਵਾ ਚਿਰ ਬਾਅਦ।
ਅੱਛਾ,
ਤੈਨੂੰ ਪਤਾ ਜੇ ਬੁੜੀਆਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਤੇ ਬੰਦਿਆਂ ਦੀਆਂ ਕਿਹੜੀਆਂ ਮੁੱਕਦੀਆਂ।
ਹੋਰ ਚਾਹ ਪੀ ਆਏ ਜੇ ਇੱਕ ਵਾਰੀ?
ਹੋਰ?
ਆ ਕੇ ਆਂਦਾ ਵੀਰ, ਆਂਦਾ ਮੈਨੂੰ ਚਾਹ ਨਹੀਂ ਮਿਲੀ ਸਵੇਰ। ਜਿਹੜੀ ਮੈਂ ਗੱਲ ਕਰਨ ਦੀ ਚਾਹ ਵਾਲੀ,
ਹਾਂਜੀ, ਵੀ ਆਇਆ।
ਵੀਰ ਕਹਿੰਦਾ, ਵੀਰ ਕਹਿੰਦਾ ਜ਼ਿਆਦਾ ਚਾਹ ਨਹੀਂ, ਮੈਂ ਸਵੇਰ ਦੀ ਪੀਤੀ ਨਹੀਂ।
ਜਿਆਦੀ ਚਾਹ ਇੰਨਾ ਨਹੀਂ ਗਿਆ ਵੀ ਜਿਆਦੀ ਚਾਹ ਲਿਆ, ਇੰਨਾ ਗਿਆ ਸੀ ਵੀ ਚਾਹ ਲਿਆ, ਸਵੇਰ ਦੀ ਪੀਤੀ ਨਹੀਂ ਹੈ।
ਇੱਧਰ ਮੈਂ ਅੰਜੀ ਦਾ ਚਿੱਲਾ ਖਾ ਵੀ ਲਿਆ ਆ।
ਚਿੱਲਾ ਖਾ ਲਿਆ ਵਾ?
ਕਿਹਾ ਪਾਪਾ ਤੁਸੀਂ ਲੇਟ ਹੋ ਗਏ ਆ, ਦਾਦੀ ਨੇ ਵੀ ਖਾ ਲਿਆ।
ਚਿੱਲਾ ਖਾ ਲਿਆ ਵਾ? ਚਿੱਲਾ ਖਾ ਕੇ ਪੜ੍ਹਾਈਆਂ ਕਰਨ ਦਿਆ ਆ।
ਅਸੀਂ ਦਹੀਂ ਵੀ ਖਾ ਲਿਆ, ਰੋਟੀ ਵੀ ਖਾ ਲਈ, ਚਿੱਲਾ ਵੀ ਖਾ ਲਿਆ।
ਹਾਂ, ਚਿੱਲਾ ਖਾ ਕੇ ਅਸੀਸ ਪੜ੍ਹਾਈਆਂ ਕਰਨ ਦਿਆ ਹੁਣ।
ਹਾਂ, ਪੜਾਈਆਂ ਕਰਨ ਡਿਆ।
ਯੂ ਤੋਂ ਅੰਬਰੇਲਾ, ਵੀ ਤੋਂ ਵਾਇਓਲਿਨ।
ਇਹ ਬਸ ਸਿੱਧਾ ਹੁਣ ਇਹਨੇ ਬੋਲਣਾ ਵਾ ਤੇ ਇਹਨੇ ਪੜ੍ਹਨਾ ਹੀ ਆ ਸਿੱਧਾ।
ਅੱਛਾ, ਪੜ੍ਹਨਾ ਹੀ ਆ ਸਿੱਧਾ, ਠੀਕ ਆ।
ਹਾਂ ਹਾਂ, ਬੁੱਕ ਤੇ ਬਹਿ ਕੇ ਤੇ ਕਰਨ ਡਈ ਈ। ਉਹ ਬੁੱਕ ਤੇ ਬਹਿ ਕੇ ਕਰਨ ਡਈ ਈ, ਤੇ ਬਸ ਹੁਣ ਸਿੱਧਾ ਪੜ੍ਹਨਾ ਹੀ ਆ ਆਪਾਂ।
ਅੱਛਾ, ਈ ਈ ਤੇ ਇੱਥੇ ਲਿਖਿਆ ਹੀ ਨਹੀਂ ਕਿਤੇ। ਈ ਕਿੱਥੇ ਲਿਖਿਆ ਆ?
ਸ਼ੰਮਾ ਸ਼ੁਮਾ ਹੀ ਆ ਗਈਆਂ, ਆਏ ਆਏ ਆਏ।
ਸੰਗਾਂ ਕਾਹਦੀਆਂ ਆਈ ਜਾਂਦੀਆਂ ਜੀ? ਕਾਹਦੀਆਂ ਸੰਗਾਂ ਆਈ ਜਾਂਦੀਆਂ?
ਮੰਮੀ ਨੇ ਚਿੱਲਾ ਖਾ ਲਿਆ ਜੇ।
ਅੱਛਾ, ਮੰਮੀ ਨੇ ਚਿੱਲਾ ਖਾ ਲਿਆ ਵਾ। ਲੈ ਕਰ ਗੱਲ, ਘਰ ਵਾਲਾ ਘੱਲ ਕੇ ਘਰੋਂ ਤੇ ਆਪ ਚਿੱਲੇ ਖਾਣ ਡਈ ਵੇ।
ਪਹਿ ਖਾਓ ਤੇ ਮੈਂ ਲਿਆਓ ਦੇ ਦੋ, ਅਸੀਂ ਪਹਿਲਾਂ ਖਾ ਲੈਂਦੇ ਆ।
ਬਸ ਠੀਕ ਆ।
ਬਹੁਤ ਸਵਾਦ ਸੀ।
ਮਤਲਬ ਕਿ ਦਲਜੀਤ ਚੀਜ਼ ਬਣਾ ਕੇ ਤੇ ਸਵਾਦ ਮੰਮੀ ਤੋਂ ਪੁੱਛਦੀ ਵੀ ਬਣੀ ਕਿ ਨਹੀਂ, ਵੀ ਟੇਸਟ ਕਰਾਉਣਾ।
ਹਾਂ, ਬਹੁਤ ਸਵਾਦ, ਬਹੁਤ ਸਵਾਦ।
ਤੁਹਾਡਾ ਤਾਂ ਟਾਈਮ ਨਹੀਂ ਮੰਮੀ ਤੇ ਫਿਰ ਮੰਮੀ ਕੋਲ ਪੁੱਛਣਾ, ਮੰਮੀ ਦਾ ਤਾਂ ਟਾਈਮ ਹੁੰਦਾ ਮੇਰੇ ਕੋਲ।
ਸੀਸ ਕਹਿ ਪਾਪਾ ਦੇ ਫਰੈਂਡ ਆਏ ਸੀ ਤੇ ਕੀ ਕਰਦੇ ਹੁਣ? ਓਏ ਓਏ ਬਾਸੀਆਂ, ਓਏ ਬਾਸੀਆਂ, ਓਏ ਤੇਰਾ ਭਲਾ ਜੇ।
ਚਲਾਓ, ਚਾਹ ਲੈਣੀ ਹੁਣ ਫਿਰ?
ਜਾਓ ਪੀਓ ਚਾਹ।
ਚਾਹ ਰਹਿਣ ਦੋ ਭਾਵੇਂ, ਨਾਲ ਸੌਸ ਦੇ ਥੋੜੀ।
ਲਵ ਵੀ ਚੱਲਿਆ ਆਪਣੇ ਭੈਣ
ਕਿੱਧਰੋਂ ਦਿਨ ਚੜ ਗਿਆ ਅੱਜ?
ਐਵੇਂ ਲਵ ਚੱਲਿਆ ਆਪਣੀ ਭੈਣ ਕੋਲ।
ਆਂਦਾ ਆ ਜਾਣਾ ਆ ਯਾਰ।
ਲਾ ਲੈ।
ਚਲੋ ਲਿਆਓ ਪਲੇਟ ਰੱਖ ਕੇ ਦੇਵਾਂ।
ਹੂੰ।
ਚਲੋ ਹੁਣ ਬਸ ਕਰੋ, ਫਿਰ ਕਰ ਲਿਓ ਨਾ।
ਚਲੋ ਜੀ, ਚਿੱਲਾ ਹੋ ਗਿਆ ਆਪਣਾ ਰੈਡੀ, ਨਾਲ sauce. Okay sir, bye, thank you ਚਿੱਲੇ ਲਈ।
ਇਹਦੇ ਕੰਮ ਕਦੋਂ ਦੀ ਪਹਿਲਾਂ ਸਾਲੀ ਬੈਠੀ ਹੈ।
ਇਹ ਅੱਛਾ, ਇੰਨਾ ਟਾਈਮ ਹੀ ਨਹੀਂ ਲੱਗਾ ਵੀ ਉੱਤੇ ਜਾ ਕੇ ਨੇਲ ਪਾਲਿਸ਼ ਲਾ।
ਆਹੋ।
ਮੈਂ ਸੱਚੀ ਹਾਂ।
ਅੱਛਾ, ਸੁੱਤੇ ਨੇਲ ਪਾਲਸ਼ਾਂ ਲੱਗਣ ਦੀਆਂ ਵੇ।
ਲਿਸ਼ਕੀ ਆ ਨਾ ਪੂਰੀ।
ਤੇ ਇੱਧਰ ਘੱਟ ਲਿਸ਼ਕੀ ਕਿਤੇ।
ਅਸੀਂ ਚੱਲੇ ਆ ਪਕੌੜੇ ਖਾਣ।
ਵੇਖਾਂ ਇੱਧਰ ਐ ਪੂਰਾ ਟਾਵਰ ਕੱਢਿਆ ਹੋਇਆ। ਪਰਸ ਵੇਖ ਤੂੰ ਹੱਥ 'ਚ ਫੜਿਆ ਹੋਇਆ ਐ।
ਦੀ ਮੋਟਰਸਾਈਕਲ ਲਿਆ।
ਦੀ ਮੋਟਰਸਾਈਕਲ ਕੱਢ ਓਏ, ਛੱਡ ਕੇ ਆਈਏ। ਲੈ ਮੈਂ ਲਾਦਾ ਨਹੀਂ ਤੇ।
ਰਾਜ ਪੂੰਜੀ ਜਾਣੀ ਸਾਲੀਏ। ਉਹ ਆਣ ਕੇ ਬੈਠੀਆਂ ਹੋਣੀਆਂ, ਡੀਕਣ ਡਈਆਂ ਹੋਣੀਆਂ, ਉਹ ਆਂਦੀਆਂ ਹੋਣੀਆਂ ਚਾਹ ਪੀ ਲਓ, ਆਂਦੀਆਂ ਨੇ ਖਲੋ ਜਾ, ਉਹਨਾਂ ਨੂੰ ਆ ਲੈਂਦੇ। ਗਲਤੀ ਹੋ ਗਈ, ਸੋਨੀ ਨੂੰ ਆਖਣਾ ਸੀ ਇੱਥੋਂ ਲੈ ਜਾ। ਉਹ ਗੱਡੀ ਤੇ ਆਏ ਹੋਣੇ ਸਾਰੇ ਗੁਰਦੁਆਰੇ ਗਈਆਂ ਹੋਣੀਆਂ ਸਾਰੀਆਂ।
ਇਹ ਚੱਲੇ ਇੱਧਰ ਉਹਦੇ ਪੰਸੋ ਦੇ ਪੋਤਰੇ ਦੇ।
ਆਹੋ ਭਰਾਵਾ, ਇੱਧਰ ਚੱਲੇ ਆ। ਜਾਣਾ ਹੀ। ਆਹੋ।
ਹੂੰ।
ਯੈਸ। ਯੈਸ। ਤਾਂ ਹੀ ਸ਼ਾਨੀ ਵੇਲਾ, ਸ਼ਾਨੀ ਨੌ ਪਾਲਸ਼ ਤਾਂ ਹੀ ਲਾਉਣ।
ਓਕੇ। ਹੂੰ।
ਨਹੀਂ, ਚਾਹ ਪੀ ਲਈ ਫੇਰ?
ਮੇਰਾ ਵੀ ਇਹਦੇ ਵਰਗਾ ਟਾਈਮ ਹੀ ਹੈ, ਜਿੱਦਾਂ ਇਹਨੂੰ ਮਾਂ
ਤੇ ਚਾਹ ਪੀ ਲਈ ਆ।
ਚੇਤਾ ਹੀ ਭੁੱਲ ਗਿਆ, ਉਹ ਪਕੌੜੇ ਉੱਤੇ ਪਏ ਸੀ ਕੋਠੇ ਤੇ, ਮੈਂ ਕਿਹਾ ਚੱਲ ਨਾਲ ਫੜਾ ਦੂੰਗੀ।
ਜਾ ਬੰਦੀ ਆਪੇ ਲੈ ਆਉਂਗੀ।
ਲਿਆ ਮੋਟਰਸਾਈਕਲ। ਉਹ ਮਰ ਜੇ, ਰੇੜੀ ਤੇ ਛੱਡ ਕੇ ਆਉਣਾ ਈ।
ਆਂਦਾ ਕਿ ਕਿਤੇ ਛੱਡ ਆਉਂਦੇ ਆ।
ਸ਼ਾਨੀ ਦਾ ਘੱਗਰਾ ਵੇਲਾ।
ਤੇ ਮੇਰਾ ਤਾਂ ਰਾਤਾ ਸਕੂਟੀ ਤੇ ਚੱਲ ਜੀਏ, ਮੈਂ ਤੇ ਮੰਮੀ ਦੋਵੇਂ ਹੀ।
ਜਾਓ ਲੈ ਜਾਓ, ਡੈਡੀ ਨਾਲ ਕਿਹੜਾ ਜਾਣਾ।
ਤੁਸੀਂ ਘਰੇ ਹੀ ਰਹਿਣਾ ਹੈ।
ਇਹ ਅੱਛੀ ਬਾਤ ਨਹੀਂ ਹੈ।
ਚੁੰਨੀ ਵੜ।
ਹਾਏ ਯਾਰ, ਸੀਟ ਤਾਂ ਤੱਤੀ ਬੜੀ ਆ।
ਕੋਈ ਨਹੀਂ, ਤੱਤੀ ਆ ਤੇ ਠੰਡੀ ਹੋਈ ਨਹੀਂ ਜਾਂਦਿਆਂ ਜਾਂਦਿਆਂ।
ਹਾਏ, ਸੱਚੀ ਬੜੀ ਗਰਮ ਜੇ, ਕੋਈ ਗੱਲ ਨਹੀਂ ਕਰਨਾ।
ਆਹੋ।
ਚਲੋ ਚਲੋ, ਬਹਿ ਜਾਓ ਗਾਂਹ, ਇੱਥੇ ਜਾ ਕੇ ਠੰਡੀ ਹੋਈ ਨਹੀਂ ਹੈ।
ਚੱਲ ਮੰਮੀ ਬਹਿ।
ਚਲੋ ਜੀ, ਨੌ ਸੱਸ ਚੱਲੀਆਂ। ਸੱਸ ਪਹਿਲੀ ਵਾਰੀ ਨੌ ਦੇ ਪਿੱਛੇ ਬਹਿਣ ਲੱਗੀ ਹੈ।
ਐਵੇਂ ਦੂਜੀ ਵਾਰ।
ਦੂਜੀ ਵਾਰੀ?
ਆਹ ਇੱਕ ਵਾਰੀ ਮੈਂ ਖੜਿਆ ਸੀ ਭੋਗ ਵਾਲੇ ਘਰ।
ਪਹਿਲਾਂ ਕਿੱਥੇ ਗਈ? ਅੱਛਾ,
ਚਲੋ ਬਹਿ ਜਾਓ, ਇਹ ਤਾਂ ਐਵੇਂ ਕਰਦੇ ਜਿੱਦਾਂ ਕਿਤੇ ਬੈਠੇ ਨਹੀਂ ਹੁੰਦੇ ਮੇਰੇ ਮਗਰ।
ਆ ਤੇਰੇ ਘਰ ਵਾਲੇ ਨਾਲ ਤਾਂ ਘੱਟ ਹੀ ਭਜਾਉਂਦੀ ਏ। ਆਏ ਆਏ,
ਸੜ ਗਏ। ਸੀਟ ਬਹੁਤ ਗਰਮ ਆ।
ਇਹ ਗਰਮ ਗੁਲਾਬ ਜਾਮਣ ਨੂੰ
ਰਾਜਵੀਰ ਦੇ ਮਗਰ ਮੈਂ ਬੈਠੀ ਉੱਤੇ ਤੇ ਰਾਜਵੀਰ ਕਹਿੰਦੀ ਦੀਦੀ ਆਪਣਾ ਬੈਲੈਂਸ ਪਹਿਲਾਂ ਸਹੀ ਕਰ।
ਸੀ ਸੁੱਕੂਗੀ ਨਾ ਤੇ ਧਿਆਨ ਰੱਖੋ ਚੰਗਾ।
ਬੈਲੈਂਸ ਪਹਿਲਾਂ ਸਹੀ ਕਰ।
ਹੁਣ ਸਹੀ ਬਹਿ ਗਏ ਨਾ, ਠੀਕ ਆ।
ਤੂੰ ਵੇਖ।
ਬੈਠੇ ਬੈਠੇ ਆ, ਚੱਲ ਤੂੰ।
ਨਹੀਂ, ਮੈਨੂੰ ਤਾਂ ਠੀਕ ਆ।
ਹਾਂ।
ਬਾਏ।
ਪਕੌੜੇ ਵੇਖ ਕੇ ਸਮਰ ਭੱਜਣ ਡਿਆ ਜੇ ਹਨਾ ਰੀਤ? ਆਈ ਵੇਲਾ ਕਿੰਨੀ ਹੌਲੀ ਹੌਲੀ ਜਾਣ ਡੇ ਪਿੱਛੇ। ਹਾਂਜੀ ਅੰਮਾ,
ਸਿੰਸੀਅਰ ਬੱਚੇ। We are sincere.
ਚਲੋ ਪੁੱਤ, ਚਲੋ ਆ ਜਾਓ। ਹੁਣ ਆਹੋ, ਮੈਂ ਨਹੀਂ ਤੁਹਾਨੂੰ ਕਹਿੰਦਾ ਜਾਣਾ ਗੱਡੀ ਪਕੌੜੇ ਖਾਣੇ ਹੁਣ।
ਆਲੇ ਫੜ ਚੁੱਕਾ।
ਤਾਂ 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 12 ਵੱਜ ਗਏ।
ਕਰ ਲਾ ਪਈਆਂ ਉਹ ਫਿਰ ਵਿਚਕਾਰ ਆ।
ਇੱਧਰ ਸਾਈਡ ਤੇ ਕਰ ਲਓ ਨਾ।
ਚੱਲ ਕੋਈ ਨੀ, ਆਪਾਂ ਕਿਹੜਾ ਬਾਹਲਾ ਟਾਈਮ ਬਹਿਣਾ।
ਦਾਦੀ ਦੀ ਚੁੰਨੀ ਆ ਜਾਂਦੀ ਵਿੱਚ।
ਹੁਣੇ ਉੱਠ ਪੈਣਾ ਉਹਨੇ।
ਚਲੀਏ, ਗਰਮੀ ਬੜੀ ਕਰਨ।
ਮੈਂ ਕੱਪੜਿਆਂ ਨੂੰ ਸੌਸ ਲਾ ਦੇਣੀ ਅੱਗੇ ਨਾ, ਇੱਕ ਬੀਬੀ ਨੇ ਵੀ ਲੰਘਦੀ ਨੇ ਮੈਨੂੰ ਚੁੰਨੀ ਕਮੀਜ਼ ਤੇ ਕਿੰਨੇ ਥਾਈਂ ਚੁੰਨੀ ਲਵੇੜ ਦੇ ਛਿੱਟੇ ਪਾਤੇ ਆ।
ਹਾਈ ਗਾਇਸ, ਗਾਇਸ, ਪਕੌੜੇ ਖਾ ਲਏ ਆ ਪਰ ਗਰਮੀ ਬਹੁਤ ਲੱਗੀ ਆ।
ਤੁਹਾਨੂੰ ਅੱਗੇ
ਉਹ ਆਸਤਾ ਨੂੰ ਤਾਂ ਆਪ ਦਾ ਬਚਾ ਬਚਾ ਰੱਖੀ, ਉਹਦਾ ਪਾਸੇ ਵਾਲਾ ਹੀ ਕੋਈ ਲਾ ਜਾਂਦਾ ਕਈ ਵਾਰੀ, ਐਵੇਂ ਹੀ ਹੁੰਦੀ
ਸੀਸ ਘਰ ਸੁੱਤਾ ਹੋਣਾ ਆ।
ਉਹ ਚੁੰਨੀ ਨੂੰ ਲੱਗੀ ਤੇ ਛਿੱਟੇ ਪੈਂਦੇ
ਹੈ।
ਚਲੋ।
ਗਏ ਆ ਪੱਖੇ ਦੇ ਗਾੜੀ।
ਹੁਣ ਉੱਤੇ ਗਾਣਾ ਲਾਉਣ। ਸਮਰਵੀਰ ਹੱਸਦਾ ਈ। ਮੋਟੂ ਭਾਈ, ਖਾ ਲਏ ਪਕੌੜੇ ਤੁਸੀਂ? ਖਾ ਲਏ ਪਕੌੜੇ?
ਖਾਲੀ, ਹਾਂਜੀ, ਖਾ।
ਖਾ ਲਏ।
ਤੁਹਾਡੇ ਨਾਲ ਹੀ ਖਾਧੇ।